ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਕੋਈ ਵੀ ਰਸਨਾ ਵਾਂਝੀ ਨਾ ਰਹੇ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਪਹਿਲਾ ਮਰਨ ਕਬੂਲਾ, ਪਹਿਲਾ ਮਰਨ ਕਬੂਲਾ।
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ।
ਹੋ ਸਭਨਾ ਕੀ ਰੇਨੁਕਾ, ਹੋ ਸਭਨਾ ਕੀ ਰੇਨੁਕਾ।
ਸਭਨਾ ਕੀ ਰੇਨੁਕਾ, ਹੋ ਸਭਨਾ ਕੀ ਰੇਨੁਕਾ।
ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ।
ਆਓ ਹਮਾਰੇ ਪਾਸ, ਆਓ ਹਮਾਰੇ ਪਾਸ।
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ। ਜੋ ਲੜੇ ਦੀਨ ਕੇ ਹੇਤ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਪੁਰਜਾ ਪੁਰਜਾ ਕਟ ਮਰੇ। ਕਬੂ ਨਾ ਛਾਡੈ ਖੇਤ, ਕਬੂ ਨਾ ਛਾਡੈ ਖੇਤ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੇ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ।
ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਗੁਰੂ ਧੰਨ ਪੰਜ ਪਿਆਰੇ, ਧੰਨ ਗੁਰੂ ਧੰਨ ਪੰਜ ਪਿਆਰੇ। ਧੰਨ ਗੁਰੂ ਧੰਨ ਸਾਹਿਬਜ਼ਾਦੇ, ਧੰਨ ਗੁਰੂ ਧੰਨ ਸਾਹਿਬਜ਼ਾਦੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਚਰਨਾਂ ਵਿੱਚ ਸੁਭਾਏਮਾਨ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਬੜੇ ਪਿਆਰ ਦੇ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਗਈ। ਹੁਕਮਨਾਮਾ ਸਰਵਣ ਕੀਤਾ ਹੈ। ਉਪਰੰਤ ਸਮਾਂ ਹੋਇਆ ਹੈ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪੋਹ ਦੇ ਦਿਨ, ਪੋਹ ਦੀਆਂ ਰਾਤਾਂ, ਉਹਨਾਂ ਮਹਾਨ ਸ਼ਹੀਦਾਂ ਨੂੰ ਸਿਜਦਾ ਕਰਨ ਵਾਸਤੇ ਉਸ ਵਿਰਸੇ ਨੂੰ, ਉਸ ਇਤਿਹਾਸ ਨੂੰ ਜਾਣਨ ਵਾਸਤੇ ਗੁਰੂ ਕੇ ਚਰਨਾਂ ਵਿੱਚ ਪਹੁੰਚੇ ਹਾਂ, ਜਿਨ੍ਹਾਂ ਮਹਾਨ ਸ਼ਹੀਦਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਦੇ ਨਾਲ ਰਹਿ ਕੇ ਆਪਣੀਆਂ ਸ਼ਹਾਦਤਾਂ ਤੱਕ ਦੇ ਦਿੱਤੀਆਂ, ਪਰ ਧਰਮ ਤੋਂ, ਸੱਚ ਤੋਂ ਮੁਖ ਨਹੀਂ ਮੋੜਿਆ। ਅਨੰਦਪੁਰ ਸਾਹਿਬ ਨੂੰ ਤਕਰੀਬਨ 7-8 ਮਹੀਨੇ ਲੰਬਾ ਘੇਰਾ ਪਿਆ। ਹੁਣ ਇਤਿਹਾਸ ਦੱਸਦਾ ਹੈ ਵੀ ਅਨੰਦਪੁਰ ਸਾਹਿਬ ਨੂੰ ਘੇਰਾ ਕਿਉਂ ਪੈਂਦਾ ਹੈ। ਇੱਕ ਪਾਸੇ 22 ਧਾਰ ਦੇ ਜਿਹੜੇ ਪਹਾੜੀ ਰਾਜੇ ਨੇ, ਉਹ ਫੌਜਾਂ ਲੈ ਕੇ ਆਏ ਆ। ਇੱਧਰ ਦਿੱਲੀ ਤੋਂ ਔਰੰਗਜ਼ੇਬ ਦੀਆਂ ਭੇਜੀਆਂ ਹੋਈਆਂ ਫੌਜਾਂ ਆਈਆਂ ਨੇ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਇਹਨਾਂ ਨੂੰ ਖਤਰਾ ਕੀ ਹੈ? ਯਾਦ ਰੱਖਿਓ, ਕਈ ਵਾਰੀ ਜਿਹੜੇ ਧਰਮੀ ਨਹੀਂ ਹੁੰਦੇ ਨਾ, ਉਹਨਾਂ ਨੂੰ ਧਰਮੀਆਂ ਤੋਂ ਖਤਰਾ ਮਹਿਸੂਸ ਹੁੰਦਾ ਹੈ। ਪਰ ਗੁਰੂ ਨਾਨਕ ਦੇ ਘਰ ਨੇ ਜਿਹੜੇ ਲੋਕ ਮਨੁੱਖਤਾ ਨੂੰ ਠੱਗ ਰਹੇ ਸੀ, ਮਨੁੱਖਤਾ ਨੂੰ ਕਿਰਾਏ ਪਾ ਰਹੇ ਸੀ, ਮਨੁੱਖਤਾ ਦਾ ਸ਼ੋਸ਼ਣ ਕਰ ਰਹੇ ਸੀ, ਮਨੁੱਖਤਾ ਨੂੰ ਲੁੱਟ ਰਹੇ ਸੀ, ਮਹਾਰਾਜ ਨੇ ਉਹਨਾਂ ਲੋਕਾਂ ਨੂੰ ਦੱਸਿਆ ਵੀ ਤੁਸੀਂ ਗਲਤ ਕਰ ਰਹੇ ਹੋ। ਚਾਹੇ ਉਹ ਧਾਰਮਿਕ ਸ਼੍ਰੇਣੀ ਸੀ, ਧਰਮ ਦੇ ਨਾਂ ਤੇ ਪੁਜਾਰੀ ਸਨ, ਚਾਹੇ ਉਹ ਰਾਜਨੀਤਿਕ ਰਾਜੇ ਸਨ, ਬਾਬੇ ਨੇ ਸਾਰਿਆਂ ਨੂੰ ਤਾੜਨਾ ਕੀਤੀ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ। ਵੀ ਰਾਜੇ ਜਿਹੜੇ ਕਸਾਈ ਹੋ ਗਏ, ਧਰਮ ਪੰਖ ਲਾ ਕੇ, ਖੰਭ ਲਾ ਕੇ ਉੱਡ ਗਿਆ। ਉੱਥੇ ਜਿਹੜੇ ਧਰਮਾਂ ਦੇ ਨਾਂ ਤੇ ਲੁੱਟ ਰਹੇ ਸੀ, ਬਾਬੇ ਨੇ ਉਹਨਾਂ ਨੂੰ ਵੀ ਉਹਨਾਂ ਦੇ ਕੀਤੇ ਜਿਹੜੇ ਕਰਮ ਨੇ ਉਹ ਸਾਹਮਣੇ ਰੱਖੇ। ਜਿਸ ਸਮੇਂ ਮਹਾਰਾਜ ਕਹਿੰਦੇ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ।
ਪਾਤਸ਼ਾਹ ਕਹਿੰਦੇ ਜਿਹੜੇ ਧਰਮਾਂ ਦੇ ਠੇਕੇਦਾਰ ਆ ਨਾ, ਇਹੀ ਉਜਾੜੇ ਦਾ ਬੰਦ ਬਣ ਗਏ ਆ। ਚਾਹੇ ਉਹ ਕਾਜੀ ਹੈ, ਚਾਹੇ ਉਸ ਸਮੇਂ ਦਾ ਪੁਜਾਰੀ ਹੈ, ਚਾਹੇ ਜੋਗੀ ਹੈ। ਤੇ ਮੇਰੇ ਸਾਹਿਬ ਨੇ ਜਦੋਂ ਸੱਚ ਦੀ ਆਵਾਜ਼ ਦਿੱਤੀ ਨਾ, ਤੇ ਇਹਨਾਂ ਲੋਕਾਂ ਨੂੰ ਸੱਚ ਦੀ ਆਵਾਜ਼ ਹਜ਼ਮ ਨਹੀਂ ਹੋਈ, ਚੰਗੀ ਨਹੀਂ ਲੱਗੀ। ਤੇ ਗੁਰੂ ਨਾਨਕ ਸਾਹਿਬ ਦੇ ਸਮੇਂ ਵੀ ਵਿਰੋਧ ਹੁੰਦਾ ਰਿਹਾ। ਗੁਰੂ ਨਾਨਕ ਸਾਹਿਬ ਦੇ ਸਮੇਂ ਵੀ ਸਤਿਗੁਰੂ ਜੀ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ। ਜਦੋਂ ਮਹਾਰਾਜ ਨੇ ਰਾਜਿਆਂ ਦਾ ਰਾਹ ਰੋਕਿਆ, ਪਾਪ ਕੀ ਜੰਜ ਲੈ ਕਾਬਲਹੁ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਜਦੋਂ ਬਾਬਾ ਕਹਿੰਦਾ ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਉਸ ਸਮੇਂ ਬਾਬਰ ਨੂੰ, ਇਹ ਬਾਬਰ ਚੜ੍ਹ ਕੇ ਆਇਆ ਸੀ ਨਾ, ਇਹ ਮਹਿਸੂਸ ਹੋਇਆ ਵੀ ਮੇਰਾ ਕੋਈ ਰਸਤਾ ਰੋਕਣ ਵਾਲਾ ਖੜ੍ਹਾ ਹੋ ਗਿਆ। ਹੁਣ ਬਾਬਰਾਂ ਨੂੰ, ਇਹਨਾਂ ਜਾਬਰਾਂ ਨੂੰ, ਝੂਠ ਨੂੰ ਝੂਠ ਕਹਿਣ ਵਾਲਾ ਭਾਰਤ ਦੀ ਧਰਤੀ ਤੇ ਕੋਈ ਨਜ਼ਰ ਨਹੀਂ ਸੀ ਆ ਰਿਹਾ। ਇਹ ਸਿੰਘ ਗਰਜਨਾ ਜਿਹੜੀ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਤੋਂ ਆਰੰਭ ਹੋਈ ਹੈ, ਇਹ ਸਿੰਘ ਗਰਜਨਾ, ਸਿੰਘ ਬੁੱਕੈ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਵਾ। ਜਿਹੜੀ ਆਵਾਜ਼ ਕਦੀ ਰਬਾਬ ਦੇ ਨਾਲ ਆਰੰਭ ਹੋਈ ਸੀ, ਅੱਜ ਨਗਾਰੇ ਤੱਕ ਪਹੁੰਚ ਗਈ। ਆਖੋ ਸਤਨਾਮ। ਨਨਕਾਣਾ ਸਾਹਿਬ ਤੋਂ ਉਹ ਅਨੰਦਪੁਰ ਸਾਹਿਬ ਤੱਕ ਪਹੁੰਚ ਗਈ ਹੈ। ਇਸੇ ਕਰਕੇ ਕਦੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਹਿਣਾ ਪਿਆ, ਕਦੀ ਛੇਵੇਂ ਪਾਤਸ਼ਾਹ ਮਹਾਰਾਜ ਤੇ ਦਿੱਲੀ ਤਖਤ ਨੇ ਹਮਲੇ ਕੀਤੇ, ਪਰ ਚਾਰੇ ਹਮਲਿਆਂ ਦੇ ਵਿੱਚ ਦਿੱਲੀ ਤਖਤ ਦੀ ਹਾਰ ਹੋਈ ਤੇ ਗੁਰੂ ਘਰ ਦੀ ਫਤਿਹ ਹੋਈ ਹੈ। ਛੇਵੇਂ ਪਾਤਸ਼ਾਹ ਮਹਾਰਾਜ ਚਾਰੇ ਜੰਗਾਂ ਜਿੱਤਦੇ ਆ। ਫਿਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਮਾਂ ਆਉਂਦਾ ਹੈ ਤੇ ਇਤਿਹਾਸ ਦੱਸਦਾ ਵੀ ਉਸ ਸਮੇਂ ਦਿੱਲੀ ਦੇ ਤਖਤ ਤੇ ਔਰੰਗਜ਼ੇਬ ਬੈਠਾ। ਇਹ ਤਖਤ ਹਾਸਲ ਕਰਨ ਵਾਸਤੇ ਬੜਾ ਜ਼ੁਲਮ ਕਰਦਾ। ਸਭ ਤੋਂ ਪਹਿਲਾਂ ਆਪਣੇ ਪਿਤਾ ਨੂੰ, ਆਪਣੇ ਬਾਪ ਨੂੰ, ਸ਼ਾਹਜਹਾਨ ਨੂੰ ਇਹਨੇ ਜੇਲ੍ਹ ਦੇ ਵਿੱਚ ਕੈਦ ਕੀਤਾ ਸੀ। ਦੇਖੋ ਕੁਰਸੀ ਕਿਹੋ ਜਿਹੀ ਚੀਜ਼ ਹੈ ਜੀ। ਅੱਜ ਵੀ ਪੰਜਾਬ ਦੀ ਜਿਹੜੀ ਬਰਬਾਦੀ ਹੈ, ਮੈਨੂੰ ਮਾਫ ਕਰਿਓ, ਜੇ ਅੱਜ ਅਸੀਂ ਦਿਨੋਂ ਦਿਨ ਢਹਿੰਦੀ ਕਲਾ ਬਾਰੇ ਸੋਚ ਰਹੇ ਹਾਂ, ਸਾਡਾ ਯੂਥ ਭਟਕਣਾ ਦੇ ਵਿੱਚ ਹੈ, ਅੱਜ ਕੋਈ ਵਪਾਰ ਸਾਨੂੰ ਚੰਗਾ ਲੱਭਦਾ ਨਹੀਂ, ਇਹਦੇ ਪਿੱਛੇ ਵੱਡਾ ਕਾਰਨ ਹੈ ਬਈ ਰਾਜਿਆਂ ਨੇ ਆਪਣੇ ਧਰਮ ਨਹੀਂ ਨਿਭਾਏ। ਅੱਜ ਉਹ ਸਟੇਟਾਂ ਜਿਹੜੀਆਂ ਸਾਡੇ ਤੋਂ ਬਹੁਤ ਪਿੱਛੇ ਸੀ, ਅੱਜ ਪੰਜਾਬ ਤੋਂ ਅੱਗੇ ਲੰਘ ਗਈਆਂ। ਅੱਜ ਜਾਗਣ ਦੀ ਲੋੜ ਹੈ ਸਿੱਖੋ। ਜਦੋਂ ਬਾਹਰਲੀਆਂ ਸਟੇਟਾਂ 'ਚ ਜਾਈਦਾ ਤੇ ਪਤਾ ਲੱਗਦਾ, ਕੇਵਲ ਗੱਲਾਂ ਤੱਕ ਅਸੀਂ ਸੀਮਤ ਰਹਿ ਗਏ। ਹੁਣ ਔਰੰਗਜ਼ੇਬ, ਹੁਣ ਸਿਆਸੀ ਬੰਦਾ ਮੈਨੂੰ ਮਾਫ ਕਰਿਓ, ਜਦੋਂ ਕੁਰਸੀ ਦਾ ਲੋਭ ਹੋਵੇ ਨਾ, ਕਿਸੇ ਦਾ ਸਕਾ ਨਹੀਂ ਹੁੰਦਾ। ਔਰੰਗਜ਼ੇਬ ਆਪਣੇ ਪਿਓ ਦਾ ਸਕਾ ਨਹੀਂ ਬਣਿਆ, ਆਪਣੇ ਭਰਾਵਾਂ ਦਾ ਸਕਾ ਨਹੀਂ ਬਣਿਆ। ਜਦੋਂ ਤਖਤ ਮਿਲ ਗਿਆ, ਫਿਰ ਉਹਨੇ ਇੱਕ ਨਵਾਂ ਕੰਮ ਸ਼ੁਰੂ ਕੀਤਾ ਬਈ ਇਸਲਾਮ ਦੇ ਵਿੱਚ ਲੈ ਆਵਾਂ ਸਾਰਿਆਂ ਨੂੰ। ਫਿਰ ਹਿੰਦੂਆਂ ਤੇ ਜ਼ੁਲਮ ਕਰਨਾ ਸ਼ੁਰੂ ਕੀਤਾ, ਤਿਲਕ ਮਿਟਾਉਣ ਲੱਗਾ, ਜੰਜੂ ਲਾਹੁਣ ਲੱਗਾ, ਮੰਦਰਾਂ ਨੂੰ ਢਾਉਣ ਲੱਗਾ, ਲਾਇਬ੍ਰੇਰੀਆਂ ਨੂੰ ਸਾੜਨ ਲੱਗਾ। ਐਲਾਨ ਕੀਤਾ ਕੋਈ ਸੰਗੀਤਕਾਰ ਨਹੀਂ ਹੋ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਸ਼ਸਤਰਧਾਰੀ ਨਹੀਂ ਹੋ ਸਕਦਾ, ਕੋਈ ਤਖਤ ਲਾ ਕੇ ਬਹਿ ਨਹੀਂ ਸਕਦਾ। ਉਹਨਾਂ ਸਮਿਆਂ ਦੇ ਵਿੱਚ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ 15 ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ। ਇੱਕ ਨਵਾਂ ਰਾਗ ਜੈਜ਼ਾਵੰਤੀ ਉਚਾਰਨ ਕੀਤਾ। ਤੂੰ ਸੰਗੀਤ ਦੀ ਮਨਾਹੀ ਕਰਦਾ, ਸਾਡੇ ਘਰ ਦੇ ਵਿੱਚ ਸੰਗੀਤ ਹੋਵੇਗਾ। ਇੱਥੇ ਗੁਰੂ ਘਰ ਦੇ ਕੀਰਤਨੀਏ ਕੀਰਤਨ ਕਰਨਗੇ, ਢਾਡੀ ਸਿੰਘ ਵਾਰਾਂ ਗਾਉਣਗੇ, ਕਵੀ ਕਵਿਤਾਵਾਂ ਪੜ੍ਹਨਗੇ। ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਅੱਜ ਭਾਰਤ ਦੀ ਧਰਤੀ ਤੇ ਜੇ ਸੰਗੀਤ ਜਿਉਂਦਾ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਕਰਕੇ ਹੈ। ਉਸ ਸਮੇਂ ਕਸ਼ਮੀਰ ਦੇ ਪੰਡਤ, ਇਹ ਉਹ ਪੰਡਤ ਸਨ ਜਿਹੜੇ ਬਹੁਤ ਵਿਦਵਾਨ ਸਨ, ਬਹੁਤ ਸਿਆਣੇ ਸਨ ਤੇ ਗੁਰੂ ਨਾਨਕ ਦੇ ਸਮੇਂ ਤੋਂ ਇਹ ਸਿੱਖੀ ਵਿੱਚ ਆਏ ਆ, ਪੰਡਤ ਕਿਰਪਾ ਰਾਮ ਦੱਤ। ਪਿਆਰਿਓ, ਇਹਨਾਂ ਪਰਿਵਾਰਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ, ਯਾਦ ਰੱਖਿਓ। ਕਈ ਵਾਰੀ ਜਦੋਂ ਗੰਗੂ ਦਾ ਨਾਂ ਆਉਂਦਾ ਨਾ, ਅਸੀਂ ਸਾਰਿਆਂ ਨੂੰ ਇੱਕੋ ਜਿਹਾ ਸਮਝਦੇ ਹਾਂ। ਜਦੋਂ ਗੰਗੂ ਦਾ ਜ਼ਿਕਰ ਆਉਂਦਾ ਨਾ ਵੀ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ, ਤੇ ਅੱਜ ਕਿਹੜਾ ਥੋੜ੍ਹੇ ਨੇ ਜਿਹੜੇ ਇਸ ਤਰ੍ਹਾਂ ਨਹੀਂ ਕਰ ਰਹੇ। ਹਾਂਜੀ, ਕਿਸੇ ਧਰਮ ਦੇ ਵਿੱਚ ਸਾਰੇ ਬੰਦੇ ਇਹ ਆਖੀਏ ਸਾਰੇ ਸਿੱਖ ਇਮਾਨਦਾਰ ਨੇ, ਸਾਰੇ ਵਧੀਆ ਨੇ, ਇੱਦਾਂ ਨਹੀਂ ਹੁੰਦਾ ਕਦੀ। ਜੋਗੀ ਅੱਲਾ ਯਾਰ ਲਿਖਦਾ, ਕਹਿੰਦਾ ਹਿੰਦੂ ਹੈ ਸਭ ਅੱਛੇ ਨਾ ਮੁਸਲਮਾਨ ਹੈ ਅੱਛੇ, ਦਿਲ ਨੇਕ ਹੈ ਜਿਨਕੇ ਵਹੀ ਇਨਸਾਨ ਹੈ ਅੱਛੇ। ਕਹਿੰਦਾ ਕੋਈ ਧਰਮ ਮਾੜਾ ਨਹੀਂ ਹੁੰਦਾ। ਅਸਲ ਦੇ ਵਿੱਚ ਜਿਨ੍ਹਾਂ ਦੇ ਦਿਲ ਨੇਕ ਨੇ ਉਹ ਇਨਸਾਨ ਚੰਗੇ ਹੁੰਦੇ ਆ। ਉਹ ਕਿਸੇ ਵੀ ਧਰਮ ਦੇ ਵਿੱਚ ਹੋ ਸਕਦੇ ਆ, ਮਾੜੇ ਵੀ ਹੋ ਸਕਦੇ ਆ ਤੇ ਚੰਗੇ ਵੀ ਬਹੁਤ ਨੇ।
ਪੰਡਿਤ ਕਿਰਪਾ ਰਾਮ, ਇਹ ਉਹ ਪਰਿਵਾਰ ਹੈ ਜਿਨ੍ਹਾਂ ਦਾ ਸਾਰਾ ਪਰਿਵਾਰ ਭਾਈ ਬ੍ਰਹਮਦੱਤ ਤੋਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਸਿੱਖੀ ਵਿੱਚ ਆਏ ਹੈ। ਇੱਧਰ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਆਪਣਾ ਸੀਸ ਦੇਣ ਵਾਸਤੇ ਦਿੱਲੀ ਜਾਂਦੇ ਆ ਤੇ ਉਹਨਾਂ ਦੇ ਨਾਲ ਸ਼ਹੀਦ ਹੋਣ ਵਾਲੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਇਹ ਵੀ ਬ੍ਰਾਹਮਣ ਪਰਿਵਾਰ ਦੇ ਵਿੱਚੋਂ ਸਨ, ਜਿਨ੍ਹਾਂ ਨੇ ਗੁਰੂ ਤੋਂ ਪਹਿਲਾਂ ਆਪਣਾ ਤਨ ਚਰਵਾ ਲਿਆ। ਭਾਈ ਮਤੀ ਦਾਸ ਨੇ ਆਪਣੇ ਗੁਰੂ ਦੇ ਦੀਦਾਰ ਕਰਦਿਆਂ ਭਾਈ ਸਤੀ ਦਾਸ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ। ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਸਿੱਖੀ ਹੈ, ਜਿਨ੍ਹਾਂ ਦੇ ਕਿੰਨੇ ਜੀ ਪਹਿਲਾਂ ਸ਼ਹੀਦ ਹੋ ਚੁੱਕੇ। ਭਾਈ ਪਰਾਗਾ ਇਹਨਾਂ ਦੇ ਪਰਿਵਾਰ ਵਿੱਚੋਂ, ਇਹਨਾਂ ਦੇ ਬਜ਼ੁਰਗ ਸਨ ਜਿਹੜੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਮੇਂ ਸ਼ਹੀਦ ਹੋਏ ਆ, ਭਾਈ ਪਰਾਗਾ ਜੀ। ਤੇ ਯਾਦ ਰੱਖਿਓ, ਉਸ ਸਮੇਂ ਸਤਿਗੁਰੂ ਸਭ ਤੋਂ ਵੱਧ ਵਿਸ਼ਵਾਸ ਇਹਨਾਂ ਤੇ ਕਰਦੇ ਸੀ, ਇਹਨਾਂ ਪਰਿਵਾਰਾਂ ਤੇ। ਕਿਉਂ? ਕਿਉਂਕਿ ਇਹ ਪੜ੍ਹੇ ਲਿਖੇ ਵਿਦਵਾਨ ਪੰਡਤ ਸਨ ਤੇ ਗੁਰੂ ਘਰ ਦੇ ਲਿਖਾਰੀ ਵੀ ਸਨ। ਭਾਈ ਮਤੀ ਦਾਸ ਇਹਨਾਂ ਦੇ ਬਜ਼ੁਰਗ ਪਹਿਲਾਂ ਗੁਰੂ ਘਰ ਦੇ ਦੀਵਾਨ ਰਹੇ। ਦੀਵਾਨ ਕਿਹਨੂੰ ਲਾਈਦਾ? ਜਿਹੜਾ ਬਹੁਤ ਭਰੋਸੇਯੋਗ ਹੋਵੇ। ਤੇ ਭਾਈ ਮਤੀ ਦਾਸ ਦੇ ਜਿਹੜੇ ਬਜ਼ੁਰਗ ਨੇ ਉਹ ਗੁਰੂ ਘਰ ਦੇ ਦੀਵਾਨ ਰਹੇ ਆ। ਫਿਰ ਭਾਈ ਮਤੀ ਦਾਸ ਦੀਵਾਨ ਬਣੇ ਤੇ ਭਾਈ ਸਤੀ ਦਾਸ ਉਹਨਾਂ ਦਾ ਜਿਹੜਾ ਭਰਾ ਸੀ ਉਹ ਗੁਰੂ ਘਰ ਦਾ ਲਿਖਾਰੀ ਸੀ। ਇਹ ਗੁਰੂ ਘਰ ਦੇ ਉਹ ਅਨੰਨ ਪਰਿਵਾਰ ਨੇ ਜਿਨ੍ਹਾਂ ਤੇ ਸਤਿਗੁਰਾਂ ਨੇ ਕਿਰਪਾ ਕੀਤੀ। ਔਰੰਗਜ਼ੇਬ ਜਦੋਂ ਜ਼ੁਲਮ ਕਰ ਰਿਹਾ ਸੀ, ਉਸ ਸਮੇਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਉਮਰ ਕੇਵਲ 9 ਸਾਲ ਹੈ, ਜਦੋਂ ਆਪਣੇ ਬਾਪੂ ਨੂੰ ਦਿੱਲੀ ਤੋਰਦੇ ਆ ਸ਼ਹੀਦ ਹੋਣ ਵਾਸਤੇ। ਇਹ ਪਹਿਲੀ ਸ਼ਹਾਦਤ ਹੈ ਇਸ ਪਰਿਵਾਰ ਦੀ ਕਿ 9 ਸਾਲ ਦੀ ਉਮਰ ਵਿੱਚ ਆਪਣੇ ਬਾਪੂ ਨੂੰ ਭੇਜਿਆ। ਸ਼ਹਾਦਤ ਹੋਈ ਹੈ, ਦਿੱਲੀ ਤੋਂ ਕੇਵਲ ਸੀਸ ਆਇਆ ਹੈ। ਪਰ ਧੰਨ ਹੈ ਕਲਗੀਧਰ ਪਾਤਸ਼ਾਹ ਜਿਨੇ ਦੁਬਾਰਾ ਫਿਰ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਇਹਨਾਂ ਹਾਕਮਾਂ ਦੀ ਪਰਵਾਹ ਨਹੀਂ ਕੀਤੀ, ਸਿੱਖੀ ਨੂੰ ਇੱਕ ਨਵੇਂ ਮੋੜ ਤੇ ਲੈ ਆਂਦਾ ਅਤੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਬਾਹਰ ਮਹਾਰਾਜ ਨੇ ਪ੍ਰਚਾਰ ਦੇ ਕਾਰਜ ਸ਼ੁਰੂ ਕੀਤੇ, ਪੌਂਟਾ ਨਗਰ ਵਸਾਇਆ। ਚਾਹੇ ਉਸ ਸਮੇਂ ਪਹਾੜੀ ਰਾਜਿਆਂ ਨੇ ਹਮਲੇ ਵੀ ਕੀਤੇ, ਭੰਗਾਣੀ ਦੀ ਜੰਗ, ਨਦੌਨ ਦੀ ਜੰਗ, ਹੁਸੈਣੀ ਦੀ ਜੰਗ ਹੋਈ, ਪਰ ਸਤਿਗੁਰੂ ਹਰ ਹਮਲੇ ਦਾ ਜਵਾਬ ਦਿੰਦੇ ਰਹੇ। ਪਿਤਾ ਦੀ ਸ਼ਹਾਦਤ ਤੋਂ ਬਾਅਦ 9 ਸਾਲ ਦਾ ਗੁਰੂ ਬਣਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ।
ਇਤਿਹਾਸ ਦੱਸਦਾ ਵੀ ਸਤਿਗੁਰਾਂ ਨੇ ਸਿੱਖੀ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾਣ ਵਾਸਤੇ ਹੁਣ ਨਵੀਆਂ ਤਿਆਰੀਆਂ ਆਰੰਭ ਕੀਤੀਆਂ। ਪਹਿਲੇ ਪਿਤਾ ਕਟਾਇਆ, ਅਬ ਬੱਚੇ ਕਟਾਊਂਗਾ, ਨਾਨਕ ਕਾ ਬਾਗ ਖੂਨ ਜਿਗਰ ਸੇ ਖਿਲਾਊਂਗਾ। ਠੀਕ ਹੈ, ਪਹਿਲਾਂ ਪਿਤਾ ਦੀ ਸ਼ਹਾਦਤ ਦਿੱਤੀ ਹੈ। ਜੋਗੀ ਅੱਲਾ ਯਾਰ ਲਿਖਦੇ ਨੇ, ਕਹਿੰਦੇ ਉਹ ਪੁੱਤਰਾਂ ਦੀ ਸ਼ਹਾਦਤ ਦੇਣ ਵਾਸਤੇ ਵੀ ਤਿਆਰ ਹੈ। ਪੰਥ ਵਸੈ ਮੈਂ ਉਜੜਾਂ, ਕਿਉਂਕਿ ਗੁਰੂ ਦੇ ਖਿਆਲ ਕਿੱਦਾਂ ਦੇ ਨੇ, ਪੰਥ ਵਸੈ। ਅੱਜ ਬੰਦਾ ਕਹਿੰਦਾ ਮੈਂ ਵਸਦਾ ਰਵਾਂ, ਪੰਥ ਭਾਵੇਂ ਉੱਜੜ ਜਾਵੇ। ਅੱਜ ਕਈਆਂ ਦੀ ਸੋਚ ਇਦਾਂ ਦੀ ਵੀ ਬਣ ਗਈ ਹੈ, ਬਸ ਮੈਨੂੰ ਕੁਰਸੀ ਚਾਹੀਦੀ ਹੈ, ਮੈਨੂੰ ਚੌਧਰਾਂ ਚਾਹੀਦੀਆਂ ਨੇ, ਮੈਂ ਪੰਥ ਤੋਂ ਕੀ ਲੈਣਾ। ਪਰ ਗੁਰੂ ਦੀ ਸੋਚ ਕੀ ਹੈ? ਪੰਥ ਵਸੈ ਮੈਂ ਉਜੜਾਂ, ਮਨ ਚਾਉ ਘਨੇਰਾ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਪਿਆਰਿਓ, ਇਹ ਜਿਹੜੇ ਜੰਗ ਹੋਏ, ਇਹਨਾਂ ਜੰਗਾਂ ਦੇ ਵਿੱਚ ਪਹਾੜੀ ਰਾਜਿਆਂ ਦੀ ਹਾਰ ਹੁੰਦੀ ਹੈ। ਅਨੰਦਪੁਰ ਸਾਹਿਬ ਨੂੰ ਘੇਰੇ ਪਾਏ, ਫਿਰ ਦਿੱਲੀ ਦਾ ਦਰਵਾਜ਼ਾ ਖੜਕਾਉਂਦੇ ਆ, ਔਰੰਗਜ਼ੇਬ ਨੂੰ ਕਹਿੰਦੇ ਫੌਜਾਂ ਭੇਜ, ਅਨੰਦਪੁਰ ਸਾਹਿਬ ਤੋਂ ਖਤਰਾ ਹੈ ਕਿਉਂਕਿ ਉੱਥੇ ਰਣਜੀਤ ਨਗਾਰਾ ਵੱਜਦਾ ਹੈ। ਮੈਂ ਬੇਨਤੀ ਕੀਤੀ ਸੀ, ਜਿਹੜਾ ਸਫ਼ਰ ਰਬਾਬ ਤੋਂ ਸ਼ੁਰੂ ਹੋਇਆ ਅੱਜ ਨਗਾਰੇ ਤੱਕ ਪਹੁੰਚ ਗਿਆ, ਰਣਜੀਤ ਨਗਾਰਾ ਬਣਾਇਆ ਜਾਂਦਾ ਹੈ। ਇੱਥੇ ਹੋਲਾ ਮਹੱਲਾ ਖੇਡਿਆ ਗਿਆ, ਇੱਥੇ ਯੂਥ ਨੂੰ, ਇੱਥੇ ਨੌਜਵਾਨਾਂ ਨੂੰ ਸ਼ਸਤਰ ਵਿੱਦਿਆ ਦੇ ਅਭਿਆਸ ਕਰਾਏ ਜਾਂਦੇ ਆ। ਇੱਥੇ ਨੌਜਵਾਨਾਂ ਨੂੰ ਤੈਰਾਕੀ, ਘੋੜਸਵਾਰੀ, ਸ਼ਸਤਰ ਵਿੱਦਿਆ, ਸ਼ਾਸਤਰ ਵਿੱਦਿਆ ਦੇ ਅਭਿਆਸ ਕਰਾਏ ਜਾਂਦੇ ਆ। ਇੱਥੇ ਭਾਰਤ ਵਰਸ਼ ਦੀ ਜਵਾਨੀ ਨੂੰ ਜਾਗਰਤ ਕੀਤਾ ਜਾ ਰਿਹਾ ਹੈ। ਢਾਡੀ ਸਿੰਘ ਵਾਰਾਂ ਗਾਉਂਦੇ ਆ। ਪਾਉਂਟਾ ਸਾਹਿਬ ਦੀ ਧਰਤੀ ਤੇ ਕਵੀ ਕਵਿਤਾਵਾਂ ਸਰਵਣ ਕਰਾਉਂਦੇ ਆ ਤੇ ਠੰਡੇ ਹੋਏ ਖੂਨ ਨੂੰ ਦੁਬਾਰਾ ਗਰਮਾ ਦਿੰਦੇ ਆ। ਜਿਹੜੇ ਲੋਕ ਕਦੀ ਆਖਦੇ ਸੀ ਨੰਗੀ ਕਰਦ ਕਭੀ ਨ ਪਕੜੀ, ਕਾਮ ਹਮਾਰਾ ਤੋਲੈ ਤੱਕੜੀ, ਚਿੜੀ ਉੱਡੈ ਤੋ ਡਰ ਜਾਏ, ਮੁਗਲਨ ਸੇ ਕੈਸੇ ਲੜ ਪਾਏ। ਉਹਨਾਂ ਨੂੰ ਸਤਿਗੁਰੂ ਜੀ ਨੇ ਹੱਥਾਂ ਦੇ ਵਿੱਚ ਕਿਰਪਾਨਾਂ, ਢਾਲਾਂ ਤੇ ਬੰਦੂਕਾਂ ਫੜਾ ਦਿੱਤੀਆਂ। ਮਹਾਰਾਜ ਕਹਿੰਦੇ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੇ ਮਨੁੱਖ ਦੇ ਪੱਲੇ ਇੱਜ਼ਤ ਹੀ ਨਹੀਂ, ਜੇ ਧੀਆਂ ਭੈਣਾਂ ਮਹਿਫੂਜ਼ ਨਹੀਂ, ਤੇ ਜੇ ਸੀਸ ਤੇ ਦਸਤਾਰ ਨਹੀਂ, ਪਿਆਰਿਓ ਜੀਣ ਦਾ ਅਧਿਕਾਰ ਹੀ ਨਹੀਂ, ਤੇ ਪਾਤਸ਼ਾਹ ਕਹਿੰਦੇ ਇਹੋ ਜਿਹੀ ਜਿਹੜੀ ਜ਼ਿੰਦਗੀ ਹੈ ਲਾਹਨਤ ਹੈ। ਇਸ ਕਰਕੇ ਮੇਰੇ ਸਾਹਿਬ ਨੇ ਸਾਨੂੰ ਦਸਤਾਰਾਂ ਦਿੱਤੀਆਂ, ਸਾਨੂੰ ਕੇਸ ਦਿੱਤੇ। ਪਾਤਸ਼ਾਹ ਕਹਿੰਦੇ ਕੇਸ ਗੁਰੂ ਕੀ ਮੋਹਰ ਹੈ, ਸਾਬਤ ਸੂਰਤ ਦਸਤਾਰ ਸਿਰਾ। ਜੋ ਧੰਨ ਗੁਰੂ ਨਾਨਕ ਸਾਹਿਬ ਦਾ ਮਾਰਗ ਆਰੰਭ ਕੀਤਾ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨੂੰ ਖਾਲਸਾ ਪੰਥ ਦੇ ਵਿੱਚ ਬਦਲ ਦਿੱਤਾ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ। ਉਸੇ ਸੰਗਤ ਨੂੰ ਫਿਰ ਖਾਲਸਾਈ ਰੂਪ ਮਹਾਰਾਜ ਨੇ ਬਖਸ਼ਿਸ਼ ਕੀਤਾ। ਅਖੀਰ ਇਹਨਾਂ ਨੂੰ ਅਨੰਦਪੁਰ ਸਾਹਿਬ ਦੀਆਂ ਇਹ ਗੱਲਾਂ ਚੰਗੀਆਂ ਨਹੀਂ ਸੀ ਲੱਗਦੀਆਂ, ਜਿਹੜਾ ਮਨੁੱਖੀ ਅਧਿਕਾਰਾਂ ਦਾ ਰਾਖਾ ਬਣਿਆ। ਇਹ UNO 1945 ਵਿੱਚ 20ਵੀਂ ਸਦੀ 'ਚ ਬਣੀ ਹੈ, ਯਾਦ ਰੱਖਿਓ, ਜੋ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ। ਪਰ ਸਭ ਤੋਂ ਪਹਿਲਾਂ ਗੁਰੂ ਨਾਨਕ ਦੇ ਘਰ ਨੇ ਇਸ ਧਰਤੀ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਆਰੰਭ ਕੀਤੀ ਤੇ ਔਰਤ ਨੂੰ ਜਿੱਥੇ ਸਨਮਾਨ ਦਿੱਤਾ, ਬਰਾਬਰਤਾ, ਇਹ ਮਨੁੱਖੀ ਅਧਿਕਾਰ, ਇਹ ਗੁਰੂ ਨਾਨਕ ਦੀ ਕਿਰਪਾ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿੱਥੇ ਸ਼ੂਦਰ ਨੂੰ ਖਾਣ ਦਾ, ਪੀਣ ਦਾ, ਧਾਰਮਿਕ ਅਸਥਾਨਾਂ ਤੇ ਜਾਣ ਦਾ ਅਧਿਕਾਰ ਨਹੀਂ ਸੀ, ਇਹ ਮਨੁੱਖੀ ਅਧਿਕਾਰ ਕਿਹਨੇ ਦਿੱਤਾ? ਇਹ ਗੁਰੂ ਨਾਨਕ ਸਾਹਿਬ ਨੇ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨੁੱਖਤਾ ਨੂੰ ਸੁੱਖ ਦਾ ਸਾਹ ਮਿਲਿਆ ਤੇ ਸਤਿਗੁਰਾਂ ਨੇ ਆਮ ਲੋਕਾਂ ਨੂੰ ਇਨ ਗਰੀਬਨ ਕੋ ਦਿਉ ਪਾਤਸ਼ਾਹੀ, ਯਹ ਯਾਦ ਕਰੈ ਹਮਰੀ ਗੁਰਿਆਈ। ਪਿਆਰਿਓ, ਆਹ ਚੀਜ਼ਾਂ ਪਹਾੜੀ ਰਾਜਿਆਂ ਨੂੰ ਚੰਗੀਆਂ ਨਹੀਂ ਸੀ ਲੱਗਦੀਆਂ ਵੀ ਜਿਹੜੇ ਕੱਲ੍ਹ ਤੱਕ ਸਾਡੇ ਮਜ਼ਦੂਰ ਸੀਗੇ, ਸਾਡਾ ਪਾਣੀ ਢੋਂਦੇ ਸੀਗੇ, ਸਾਡੇ ਕੱਪੜੇ ਰੰਗਦੇ ਸੀਗੇ, ਸਾਡੀ ਮੁੱਠੀ ਚਾਪੀ ਕਰਦੇ ਸੀਗੇ, ਅੱਜ ਉਹ ਸਰਦਾਰ ਬਣ ਗਏ, ਅੱਜ ਉਹ ਘੋੜਿਆਂ ਦੇ ਸ਼ਾਹ ਸਵਾਰ ਬਣ ਗਏ, ਅੱਜ ਉਹ ਹੱਥਾਂ ਦੇ ਵਿੱਚ ਸ਼ਸਤਰ ਲੈ ਕੇ ਲੜਨ ਲੱਗ ਗਏ। ਇਸ ਕਰਕੇ ਪਿਆਰਿਓ, ਅਨੰਦਪੁਰ ਸਾਹਿਬ ਨੂੰ ਘੇਰੇ ਪਏ। ਜਦੋਂ ਆਪ ਜਿੱਤ ਨਹੀਂ ਸਕੇ ਗੁਰੂ ਨੂੰ, ਫਿਰ ਇਹਨਾਂ ਨੇ ਦਿੱਲੀ ਦਾ ਦਰਵਾਜ਼ਾ ਖੜਕਾਇਆ। ਉੱਥੋਂ ਔਰੰਗਜ਼ੇਬ ਆਪਣੇ ਸੂਬੇਦਾਰ ਭੇਜਦਾ ਰਿਹਾ, ਕਈ ਜੰਗਾਂ ਹੋਈਆਂ, ਪਰ ਬਹੁਤ ਸਾਰੇ ਜਰਨੈਲ ਜਿਹੜੇ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਦੇ ਭੌਰੇ ਬਣ ਗਏ ਸੀ, ਸੈਯਦ ਬੇਗ ਵਰਗੇ, ਸੈਦ ਖਾਂ ਵਰਗੇ। ਅਖੀਰ ਜਿਹੜਾ ਅਖੀਰਲਾ ਘੇਰਾ ਪਿਆ, ਇਹ 1704 ਦੇ ਵਿੱਚ ਪੈਂਦਾ ਹੈ।